ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਣੇ ਘਰ ਵਿੱਚ ਖੁਸ਼ਹਾਲ ਤੇ ਖੁਸ਼ੀਆਂ ਭਰਾ ਜੀਵਨ ਬਤੀਤ ਕਰ ਰਹੇ ਹੋਵੋਗੇ। ਤੇ ਇੱਥੇ ਜੀ ਸਵੇਰ ਸਵੇਰ ਦਾ ਟਾਈਮ, ਅੱਜ ਆਪਾਂ ਮਾਰਨਿੰਗ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀ। ਤੇ ਜਿੱਦਾਂ ਕਿ ਬੱਚਿਆਂ ਦੇ ਸਕੂਲ ਜਿਹੜੇ ਉਹ ਲੱਗਣੇ ਸ਼ੁਰੂ ਹੋ ਗਏ ਆ, ਇਸ ਕਰਕੇ ਥੋੜ੍ਹਾ ਜਿਹਾ ਜਲਦੀ ਉੱਠਣਾ ਪੈਂਦਾ ਵਾ, ਨਹੀਂ ਤੇ ਮੈਂ ਥੋੜ੍ਹਾ ਲੇਟ ਹੀ ਉੱਠਦੀ ਹਾਂ। ਤੇ ਕੀ ਕਰਨਾ ਹੁੰਦਾ, ਮਤਲਬ ਨਾਸ਼ਤਾ ਹੀ ਬਣਾਉਣਾ ਹੁੰਦਾ, ਸਵੇਰ ਸਵੇਰ ਦਾ ਕੰਮ ਇਹੀ ਹੁੰਦਾ। ਤੇ ਇੱਥੇ ਵੱਜੇ ਸੀ ਪੌਣੇ ਕੁ ਛੇ ਦਾ ਟਾਈਮ he, but ਨਾ ਦਿਨ ਕਾਫੀ ਜ਼ਿਆਦਾ ਲੱਗ ਜਾਂਦਾ ਤੁਹਾਨੂੰ ਪਤਾ। ਤੇ ਸਵੇਰੇ ਸਵੇਰੇ ਹੋ ਰਹੀ ਸੀ ਬਾਰਿਸ਼ ਤੇ ਨਮਿਸ ਨੇ ਜਾਣਾ ਸੀ ਸਕੂਲ ਤੇ ਉਹਦੇ ਪੇਪਰ ਐਗਜ਼ਾਮ ਸ਼ੁਰੂ ਹੋ ਗਏ ਆ ਤੇ ਬਾਰਿਸ਼ ਵੀ ਮਤਲਬ ਆਉਣੀ ਸ਼ੁਰੂ ਹੋ ਗਈ ਸੀ। ਤੇ ਮੌਸਮ ਬੜਾ ਹੀ ਵਧੀਆ, ਠੰਡਾ ਠੰਡਾ ਮੌਸਮ ਸੀ। ਤੇ ਰਾਤੀ ਵੀ ਮੈਂ ਆਇਲਿੰਗ ਕੀਤੀ ਆਪਣੇ ਸਿਰ ਨੂੰ ਤੇ ਮੈਂ ਕਿਹਾ ਚੱਲ ਨਾ ਰਾਤੀ ਆਇਲਿੰਗ ਕਰਨੀ ਚੰਗੀ ਹੁੰਦੀ ਹੈ ਤੇ ਸਵੇਰੇ ਉੱਠ ਕੇ ਬੰਦਾ ਜਿਹੜਾ ਉਹ ਤੇ ਸਿਰ ਜਿਹੜਾ ਉਹ ਧੋ ਲੈਂਦਾ ਵਾ। ਤੇ ਇੱਥੇ ਮੈਂ ਫਰੈਸ਼ ਫਰੁਸ਼ ਹੋ ਕੇ ਤੇ ਆ ਗਈ ਸੀ ਕਿਚਨ ਵਿੱਚ। ਮੌਸਮ ਇੰਨਾ ਕੁ ਜ਼ਿਆਦਾ ਵਧੀਆ ਸੀ ਨਾ, ਠੰਡਾ ਠੰਡਾ ਮੌਸਮ, ਨਹੀਂ ਤੇ ਸਵੇਰੇ ਉੱਠੋ ਨਾ ਤੇ ਹੁਮਸ ਜਿਹੀ ਬੜੀ ਹੁੰਦੀ ਆ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਰਸੋਈ 'ਚ ਵੜਿਆ ਨਹੀਂ ਜਾਂਦਾ। ਤੇ ਰਸੋਈ ਤੁਹਾਨੂੰ ਪਤਾ ਸਾਡੀ ਨਾ ਥੋੜ੍ਹੀ ਜਿਹੀ ਓਪਨ ਵਾ ਤੇ ਬਾਹਰ ਬਾਰਿਸ਼ ਹੋਣ ਦੀ, ਇੱਦਾਂ ਮੈਂ ਕੰਮ ਕਰਦੀ ਪਈ ਸੀ ਤੇ ਬੜਾ ਹੀ ਵਧੀਆ ਇੱਕ ਫੀਲਿੰਗ ਜਿਹੀ ਆਉਂਦੀ ਪਈ ਸੀ ਤੇ ਠੰਡਾ ਠੰਡਾ ਲੱਗਦਾ ਪਿਆ ਸੀ। ਇੱਥੇ ਵੀ ਸਵੇਰ ਸਵੇਰ ਦਾ ਇਹ ਆ ਕਿ ਸਵੇਰੇ ਸਭ ਨੇ ਜਿਹੜਾ ਉਹ ਗਰਮ ਪਾਣੀ ਪਾ ਪੀਣਾ ਹੁੰਦਾ ਵਾ ਤੇ ਉਹ ਗਰਮ ਪਾਣੀ ਮੈਂ ਰੱਖ ਦਿੱਤਾ ਸੀ ਤੇ ਨਾਲ ਹੀ ਕਰ ਦੂੰਗੀ ਨਮਿਸ਼ ਦਾ ਟਿਫਨ ਦੀ ਤਿਆਰੀ ਤੇ ਨਾਲ ਉਹਦਾ ਦੁੱਧ ਜਿਹੜਾ ਉਹ ਗਰਮ ਕਰਦਾ। ਤੇ ਦੁੱਧ ਸਵੇਰੇ ਪੀ ਲੈਂਦਾ ਵਾ ਜਾਂ ਛੋਟਾ ਮੋਟਾ ਕੋਈ ਵੀ ਭੁੱਖ ਹੋਵੇ ਨਾ ਥੋੜ੍ਹੀ ਬਹੁਤੀ ਤੇ ਉਹ ਨਾਸ਼ਤਾ ਕਰ ਲੈਂਦਾ, ਬਿਸਕਿਟ ਵਗੈਰਾ ਹੋਇਆ ਕੁਛ। ਇੱਥੇ ਹੋਣ ਲੱਗੀ ਉਹਦੇ ਟਿਫਨ ਦੀ ਤਿਆਰੀ ਤੇ ਉਹਨੂੰ ਨਾ ਆਲੂ ਬਹੁਤ ਹੀ ਪਸੰਦ ਆ। ਮੈਂ ਥੋੜ੍ਹੇ ਜਿਹੇ ਫਰਾਈ ਕਰਕੇ ਨਾ ਤੇ ਉਹ ਉੱਪਰ ਜਿੱਦਾਂ ਸਬਜ਼ੀ ਵਾਂਗੂ ਬਣਾਈ ਦੇ ਨਾ, ਇੱਦਾਂ ਮੈਂ ਬਣਾ ਦਿੰਦੀ ਹਾਂ ਤੇ ਬੜੇ ਮਜ਼ੇ ਨਾਲ ਖਾ ਲੈਂਦਾ ਵਾ। ਨਾਲੇ ਸੰਤੁਸ਼ਟੀ ਹੁੰਦੀ ਮੈਨੂੰ ਕਿ ਜਿਹੜੀ ਚੀਜ਼ ਉਹ ਖਾ ਲੈਂਦਾ ਵਾ ਨਾ ਤੇ ਮੈਂ ਉਹੀ ਭੇਜਾਂ ਉਹਨੂੰ ਟਿਫਨ 'ਚ ਪੈਕ ਕਰਕੇ। ਤੇ ਇਹ ਆ ਕਿ ਬਾਅਦ 'ਚੋਂ ਟੈਨਸ਼ਨ ਨਹੀਂ ਹੁੰਦੀ ਕੋਈ ਵੀ ਉਹਨੇ ਖਾਧਾ ਨਹੀਂ ਕੁਛ, ਖਾਧਾ ਨਹੀਂ ਕੁਛ। ਤੇ ਇੱਦਾਂ ਆਲੂ ਜਿਹੜੇ ਆ ਨਾ, ਆਲੂ ਦੇ ਨਾਲ ਰੋਟੀ ਜਿਹੜੀ ਉਹ ਆਰਾਮ ਨਾਲ ਖਾ ਲੈਂਦਾ ਵਾ, ਨਾਲ ਕੋਈ ਫਰੂਟ ਵਗੈਰਾ ਦੇ ਦਈਦਾ ਵਾ ਤੇ ਉਹ ਖਾ ਲੈਂਦਾ ਵਾ ਫਿਰ ਤੇ ਬੜੇ ਵਧੀਆ ਉਹਨੂੰ ਸਵਾਦ ਲੱਗਦੇ ਆ। ਭਾਵੇਂ ਉਹਨੂੰ ਜਿਹੜਾ ਤਿੰਨੋਂ ਟਾਈਮ ਜਿਹੜੇ ਉਹ ਆਲੂ ਦੇ ਦੋ ਨਾ ਤੇ ਆਲੂ ਨਾਲ ਖੁਸ਼ ਹੋ ਕੇ ਰੋਟੀ ਖਾ ਲੈਂਦਾ ਵਾ। ਤੇ ਇੱਦਾਂ ਮੈਨੂੰ ਟੈਨਸ਼ਨ ਨਹੀਂ ਹੁੰਦੀ ਕੋਈ ਵੀ ਉਹਨੇ ਖਾਧਾ ਨਹੀਂ ਕੁਛ, ਖਾਧਾ ਨਹੀਂ ਕੁਛ। ਤੇ ਆਰਾਮ ਨਾਲ ਟਿਫਨ ਜਿਹੜਾ ਉਹ ਫਿਨਿਸ਼ ਹੋ ਜਾਂਦਾ ਉਹਦਾ। ਮੈਂ ਆਉਂਦਿਆਂ ਉਹਦਾ ਟਿਫਨ ਵਗੈਰਾ ਚੈੱਕ ਕਰਦੀ ਹਾਂ ਤੇ ਵੀ ਉਹਨੇ ਖਾਧਾ ਕਿ ਨਹੀਂ ਖਾਧਾ ਹੈਗਾ। ਤੇ ਇਹ ਇੱਥੇ ਜਿਹੜਾ ਮੈਂ ਟਾਈਗਰ ਦੀ ਵੀ ਨਾਲ ਹੀ ਰੋਟੀ ਬਣਾ ਦਿੱਤੀ ਸੀ ਕਿ ਉਹਨੂੰ ਵੀ ਨਾ ਸਵੇਰੇ ਸਵੇਰੇ ਫਿਰ ਭੁੱਖ ਲੱਗ ਜਾਂਦੀ ਹੈ ਤੇ ਉਹ ਵੀ ਸਵੇਰੇ ਸਵੇਰੇ ਜਿਹੜਾ ਉਹ ਖਾ ਲੈਂਦਾ ਵਾ। ਤੇ ਮੌਸਮ ਮੈਂ ਬਾਹਰ ਵੇਖਦੀ ਪਈ ਹਾਂ ਕਿ ਬਾਰਿਸ਼ ਹਟੇਗੀ ਤੇ ਮਤਲਬ ਉਹਨੂੰ ਨਾ ਜਾਏਗਾ, ਨਹੀਂ ਤੇ ਭਿੱਜਦਾ ਜਾਏਗਾ ਇੱਦਾਂ। ਤੇ ਛਤਰੀ ਵਗੈਰਾ ਵੀ ਤੁਹਾਨੂੰ ਪਤਾ ਕੰਮ ਨਹੀਂ ਕਰਦੀ, ਫਿਰ ਬੱਚੇ ਦਾ ਬੈਗ ਵੀ ਆ ਤੇ ਸਾਰਾ ਕੁਝ ਜਿਹੜਾ ਉਹ ਭਿੱਜ ਜਾਂਦਾ ਵਾ ਗਿੱਲਾ ਗਿੱਲਾ ਜਿਹਾ। ਤੇ ਉਹਦਾ ਮੌਸਮ ਤੇ ਚਲੋ ਵਧੀਆ। ਤੇ ਅੱਜ ਬਣਨ ਲੱਗਾ ਜੀ ਸਪੈਸ਼ਲ ਜਿਹਾ ਨਾਸ਼ਤਾ ਕੋਈ। ਤੇ ਆਹ ਵਾਲੀ ਜਿਹੜੀ ਨਾ ਮੂੰਗ ਦਾਲ ਜਿਹੜੀ ਹੁੰਦੀ ਨਾ ਦਲੀ, ਉਹ ਵਾਲੀ ਆ ਜਿਹੜੀ ਪੀਲੀ ਹੁੰਦੀ ਨਾ ਉਹ, ਤੇ ਉਹ ਮੈਂ ਰਾਤ ਨੂੰ ਭਿਉਂ ਦਿੱਤੀ ਸੀ। ਤੇ ਸਵੇਰੇ ਮੈਂ ਕਿਹਾ ਅੱਜ ਮੰਗਲਵਾਰ ਹੀ ਸ਼ਾਇਦ, ਤੇ ਮੈਂ ਕਿਹਾ ਨਾ ਪੀਸ ਲੈਣੀ ਇਹਨੂੰ। ਤੇ ਇੱਦਾਂ ਤੁਸੀਂ ਮਿਕਸੀ ਦੇ ਵਿੱਚ ਇਹਨੂੰ ਪੀਸ ਲੈਣਾ ਵਾ ਤੇ ਫਿਰ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਸੂਜੀ ਪਾ ਦੇਣੀ ਆ ਤੇ ਇਹਨੂੰ ਰੈਸਟ ਵਾਸਤੇ ਰੱਖ ਦੇਣਾ, ਕਿਉਂਕਿ ਸੂਜੀ ਫੁੱਲਦਿਆਂ ਤੁਹਾਨੂੰ ਪਤਾ ਥੋੜ੍ਹਾ ਜਿਹਾ ਟਾਈਮ ਲੈਂਦੀ ਆ, ਇਸ ਕਰਕੇ। ਤੇ ਮੈਂ ਕਿਹਾ ਅੱਜ ਨਾ ਇਹਦੇ ਬਣਾ ਲੈਂਦੇ ਆਪਾਂ ਚੀਲਾ, ਤੇ ਨਮਿਸ਼ ਨੂੰ ਵੀ ਇੱਕ ਚਿੱਲਾ ਜਿਹੜਾ ਉਹ ਦੇ ਦੂੰਗੀ ਬਣਾ ਕੇ, ਨਾਲ ਰੋਟੀ ਦੇ ਦੂੰਗੀ ਤੇ ਥੋੜ੍ਹਾ ਜਿਹਾ ਵੱਖਰਾ ਜਿਹਾ ਹੋ ਜਾਂਦਾ। ਤੇ ਇਹ ਵਾਲਾ ਨਾਸ਼ਤਾ ਤੁਸੀਂ ਵੀ ਬਣਾਇਓ। ਤੇ ਇਹਦੇ ਵਿੱਚ ਪਿਆਜ਼, ਟਮਾਟਰ, ਗਾਜਰ ਤੁਸੀਂ ਗ੍ਰਾਈਂਡ ਕਰਕੇ ਜਿਹੜੀ ਉਹ ਪਾ ਸਕਦੇ ਜੇ, ਤੇ ਬੜਾ ਵਧੀਆ ਜਿਹੜਾ ਉਹ ਚਿੱਲਾ ਤੇ ਹੈਲਦੀ ਬਣਦਾ ਵਾ। ਜਿੱਦਾਂ ਕਿ ਬੱਚੇ ਵਗੈਰਾ ਸਬਜ਼ੀਆਂ ਵਗੈਰਾ ਨਹੀਂ ਖਾਂਦੇ, ਇੱਦਾਂ ਦਾਲਾਂ ਵਗੈਰਾ ਨਹੀਂ ਖਾਂਦੇ, ਤੇ ਤੁਸੀਂ ਇੱਦਾਂ ਜਿਹੜਾ ਚਿੱਲਾ ਬਣਾ ਕੇ ਜਿਹੜਾ ਉਹ ਦੇ ਸਕਦੇ ਜੇ। ਤੇ ਲਾ ਦੂੰਗੀ ਨਮਿਸ਼ ਦੇ ਦੋ ਫੁਲਕੇ, ਦੋ ਪਰੌਂਠੀਆਂ ਲਾ ਦੂੰਗੀ ਛੋਟੀਆਂ ਛੋਟੀਆਂ, ਕਿਉਂਕਿ ਤੁਹਾਨੂੰ ਪਤਾ ਅੱਜ ਜਿਹੜਾ ਐਗਜ਼ਾਮ ਸੀ ਤੇ ਬਾਰਾਂ ਵਜੇ ਛੁੱਟੀ ਹੋ ਜਾਣੀ ਸੀ। ਬਟ ਨਾ ਪੇਪਰ ਜਿੱਦਾਂ ਬੱਚੇ ਜਿਹੜਾ ਜਲਦੀ ਕਰ ਲੈਂਦੇ ਆ ਤੇ ਬਾਅਦ ਵਿੱਚ ਉਹ ਕਹਿੰਦੇ ਹੁੰਦੇ ਮਤਲਬ ਨਾਸ਼ਤਾ ਕਰ ਲਓ ਆਪਣਾ, ਜਿਹੜਾ ਵੀ ਟਿਫਨ ਲਿਆਂਦਾ ਉਹ ਖਾ ਲਓ। ਤੇ ਫਿਰ ਉਹ ਜਿਹੜਾ ਉਹ ਖਾ ਕੇ ਆਉਂਦਾ ਵਾ ਤੇ ਛੋਟੀਆਂ ਛੋਟੀਆਂ ਪਰੌਂਠੀਆਂ ਲਾ ਦਿੰਦੀ ਹਾਂ ਤੇ ਮਜ਼ੇ ਨਾਲ ਉਹ ਖਾ ਲੈਂਦਾ ਵਾ। ਜਨਾਨੀਆਂ ਨੂੰ ਇਹੀ ਹੁੰਦਾ, ਜਿਹੜੀ ਹਾਊਸ ਵਾਈਫ ਹੁੰਦੀ ਨਾ, ਉਹਨੂੰ ਇਹ ਹੁੰਦਾ ਕਿ ਜਲਦੀ ਉੱਠ ਜਾਈਏ, ਜਲਦੀ ਉੱਠ ਕੇ ਜਿਹੜਾ ਉਹ ਕੰਮ ਜਿੰਨੀ ਜਲਦੀ ਹੋ ਜੇ ਨਾ ਉਨਾ ਵਧੀਆ ਰਹਿੰਦਾ, ਖਾਸ ਕਰਕੇ ਗਰਮੀਆਂ ਵਿੱਚ, ਕਿਉਂਕਿ ਧੁੱਪ ਜਿਹੜੀ ਉਹ ਜਲਦੀ ਆ ਜਾਂਦੀ ਆ ਤੇ ਦਿਨ ਜਿਹੜਾ ਉਹ ਬੜਾ ਗਰਮ ਹੋ ਜਾਂਦਾ ਵਾ। ਇਸ ਕਰਕੇ ਹੁੰਦਾ ਕਿ ਜਲਦੀ ਉੱਠ ਜਾਓ ਤੇ ਸਾਰਾ ਕੰਮ ਜਿਹੜਾ ਉਹ ਜਿਹੜਾ ਠੰਡੇ ਠੰਡੇ ਉਹ ਨਿਬੜ ਜਾਂਦਾ ਵਾ, ਸਾਰਾ ਫਿਨਿਸ਼ ਹੋ ਜਾਂਦਾ ਵਾ, ਫਿਰ ਬੰਦਾ ਜਿਹੜਾ ਉਹ ਵਿਹਲਾ ਹੋ ਜਾਂਦਾ ਵਾ ਤੇ ਫਿਰ ਰਹਿ ਜਾਂਦਾ ਸਿਰਫ ਰੋਟੀ ਪਾਣੀ ਦਾ ਹੀ ਪਾਣੀ ਤੇ ਪਾਣੀ ਦਾ ਕੰਮ, ਤੇ ਉਹ ਬੰਦਾ ਚੱਲ ਨਾ ਸਾਰਾ ਕੰਮ ਕਰਕੇ ਫਿਰ ਉੱਧਰ ਹੋ ਜਾਂਦਾ ਵਾ। ਇੱਦਾਂ ਮੈਂ ਨਾਸ਼ਤੇ ਦੀ ਤਿਆਰੀ ਵੀ ਕਰ ਲਈ ਸੀ। ਮੈਂ ਕਿਹਾ ਚੱਲ ਆਲੂ ਦੇ ਨਾਲ ਜਿੰਨੇ ਪਰੌਂਠੀ ਵਗੈਰਾ ਖਾਣੀ ਹੋਊਗੀ ਉਹ ਪਰੌਂਠੀ ਖਾ ਲਏਗਾ, ਤੇ ਚਿੱਲਾ ਤਾਂ ਚਲੋ ਸਾਰੇ ਖਾ ਹੀ ਲੈਂਦੇ ਆ, ਬੱਚੇ ਵੀ ਖਾ ਲੈਂਦੇ ਆ, ਵੱਡੇ ਵੀ ਖਾ ਲੈਂਦੇ ਆ, ਇਹਦਾ ਤਾਂ ਕੋਈ ਇਸ਼ੂ ਨਹੀਂ ਹੈਗਾ। ਤੇ ਇੱਦਾਂ ਮੈਂ ਨਾਲ ਨਾਲ ਹੀ ਨਾ ਸੈਲਫ ਵੀ ਸਾਫ਼ ਕਰਦੀ ਰਹਿੰਦੀ ਹਾਂ। ਤੇ ਮੈਂ ਬਾਹਰ ਦੇਖਦੀ ਪਈ ਸੀ, ਟਾਈਗਰ ਨਾ ਭੌਂਕਦਾ ਪਿਆ ਸੀ, ਸ਼ਾਇਦ ਕੋਈ ਆਇਆ ਸੀ ਸ਼ਾਇਦ। ਇਸ ਵੇਲੇ ਆਂਟੀ ਆਉਂਦੇ ਆ ਕੱਪੜੇ ਧੋਣ ਵਾਲੇ, ਤੇ ਇਸ ਕਰਕੇ ਨਾ ਥੋੜ੍ਹਾ ਨਾਲੇ ਜਲਦੀ ਉੱਠਣਾ ਪੈਂਦਾ ਵਾ, ਫਿਰ ਉਹ ਸੁੱਤੇ ਆ ਜਾਂਦੇ ਨੇ। ਤੇ ਇੱਦਾਂ ਮਤਲਬ ਬਾਰਿਸ਼ ਤੇ ਆਉਂਦੀ ਪਈ ਥੋੜ੍ਹੀ ਬਹੁਤੀ, ਅਤੇ ਥੋੜ੍ਹੀ ਬਹੁਤੀ ਹੀ, ਅਤੇ ਫਿਰ ਮੈਂ ਉਹਨੂੰ ਭੇਜ ਦਿੱਤਾ ਸੀ। ਅਤੇ ਆ ਗਈ ਸੀ ਮੈਂ ਅੰਦਰ ਅਤੇ ਨਮਿਸ਼ ਨੂੰ ਉਠਾਉਣਾ ਹੁੰਦਾ ਵਾ। ਇਹਨੂੰ ਇੱਕ ਇਹ ਬੜੀ ਦਿੱਕਤ ਆ, ਮਤਲਬ ਜਿੱਦਾਂ ਏ ਸੀ ਵਗੈਰਾ ਤਾਂ ਚਲੋ ਚਲਾਉਣਾ ਹੀ ਪੈਂਦਾ ਵਾ ਨਾ ਕਮਰੇ 'ਚ, ਅਤੇ ਮੈਂ ਚਲਾਇਆ ਸੀ ਏ ਸੀ ਅਤੇ ਇਹਨੂੰ ਨਾ ਕੋਲਡ ਹੋ ਜਾਂਦਾ ਰੋਜ਼ ਹੀ, ਮਤਲਬ ਰੋਜ਼ ਨਿੱਛਾਂ ਆਉਣੀਆਂ ਸ਼ੁਰੂ। ਇਹਦੇ ਮੈਂ ਸਿਰ 'ਤੇ ਕੁਛ ਨਾ ਕੁਛ ਜਿਹੜਾ ਉਹ ਬੰਨ੍ਹ ਦਿੰਦੀ ਹਾਂ, ਅਤੇ ਜਦੋਂ ਦਾ ਮੈਂ ਬੰਨ੍ਹਣਾ ਸ਼ੁਰੂ ਕੀਤਾ ਨਾ, ਮਤਲਬ ਰੁਮਾਲ ਵਗੈਰਾ ਕੋਈ ਵੀ ਕੱਪੜਾ ਵਗੈਰਾ ਇੱਦਾਂ ਮੈਂ ਬੰਨ੍ਹ ਦਿੰਦੀ ਹਾਂ, ਅਤੇ ਉਹਦੇ ਨਾਲ ਇਹ ਆ ਕਿ ਇਹਨੂੰ ਨਿੱਛਾਂ ਵਗੈਰਾ ਨਹੀਂ ਆਉਂਦੀਆਂ ਅਤੇ ਕੋਲਡ ਨਹੀਂ ਹੁੰਦਾ ਹੈਗਾ ਏ ਸੀ ਵਿੱਚ। ਏ ਸੀ ਦੀ ਸਿੱਧੀ ਹਵਾ ਪੈਂਦੀ ਨਾ, ਇਸ ਕਰਕੇ। ਉੱਠਦਿਆਂ ਉੱਠਦਿਆਂ ਤੁਹਾਨੂੰ ਪਤਾ ਬੱਚੇ ਥੋੜ੍ਹਾ ਜਿਹਾ ਟਾਈਮ ਲਗਾ ਦਿੰਦੇ ਆ, ਅਤੇ ਮੈਂ ਇਹਨੂੰ ਮਤਲਬ ਥੋੜ੍ਹਾ ਜਿਹਾ ਜਲਦੀ ਉਠਾ ਦਿੰਦੀ ਹਾਂ ਕਿਉਂਕਿ ਪੇਪਰ ਵਾ ਅਤੇ ਉਹਦਾ ਨਾ ਮੈਂ ਥੋੜ੍ਹਾ ਜਿਹਾ ਇਹਨੂੰ ਲਰਨ ਕਰਾਉਣਾ ਹੁੰਦਾ ਸਵੇਰੇ ਸਵੇਰੇ, ਅਤੇ ਸਵੇਰੇ ਸਵੇਰੇ ਯਾਦ ਕੀਤਾ ਜਿਹੜਾ ਉਹ ਭੁੱਲਦਾ ਨਹੀਂ ਹੈ। ਜਿੱਦਾਂ ਕਿ ਆਪਾਂ ਵੀ ਤਾਂ ਪਹਿਲਾਂ ਇੱਦਾਂ ਹੀ ਕਰਦੇ ਰਹੇ, ਸਾਡੇ ਪੇਪਰ ਹੁੰਦੇ ਸੀ ਅਤੇ ਆਪਾਂ ਜਿਹੜਾ ਸਵਖਤੇ ਹੀ ਉੱਠ ਜਾਣਾ, ਚਾਰ ਪੰਜ ਵਜੇ ਨਾਲ ਉੱਠ ਜਾਣਾ ਅਤੇ ਆਪਣਾ ਸਿਲੇਬਸ ਜਿਹੜਾ ਐ ਮਤਲਬ ਰੀਡ ਕਰ ਲੈਣਾ, ਮਤਲਬ ਸਵੇਰੇ ਸਵੇਰੇ, ਅਤੇ ਉਹ ਭੁੱਲਦਾ ਵੀ ਨਹੀਂ ਹੁੰਦਾ। ਅਤੇ ਟਾਈਗਰ ਨੇ ਵੇਖਣਾ ਨਮਿਸ਼ ਉੱਠ ਗਿਆ, ਬਸ ਉਹਦੇ ਪਿੱਛੇ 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 ਜੇ ਜੋ ਮਤਲਬ ਬੱਚਿਆਂ ਨੂੰ ਬੱਚਿਆਂ ਨਾਲ ਵਾਂਗ ਹੁੰਦੀ ਨਾ, ਇਸ ਕਰਕੇ। ਅਤੇ ਨਾਲ ਹੀ ਮੈਂ ਕੰਬਲ ਵਗੈਰਾ ਤੈਅ ਕਰ ਦਿੰਦੀ ਹਾਂ ਅਤੇ ਇਹਨੂੰ ਨਵਾ ਧਵਾ ਕੇ ਅਤੇ ਮੈਂ ਕਰ ਦੂੰਗੀ ਰੈਡੀ ਜਲਦੀ ਜਲਦੀ। ਅਤੇ ਵੇਖੋ ਅੱਖਾਂ ਵੀ ਨਹੀਂ ਖੁੱਲ੍ਹਣ ਡੀਆਂ ਸੀ ਅਜੇ, ਅਤੇ ਉੱਦਾਂ ਮੈਂ ਬੈਗ ਵਗੈਰਾ ਰੈਡੀ ਕਰਕੇ ਰੱਖ ਦਿੱਤਾ। ਉਹਨੂੰ ਮੈਂ ਦੱਸਣ ਡਈ ਕਿ ਬਾਰਿਸ਼ ਆਉਣ ਡਈ ਬਾਹਰ, ਬਟ ਜੇ ਪੇਪਰ ਨਾ ਹੁੰਦਾ ਤਾਂ ਫਿਰ ਮੈਂ ਸ਼ਾਇਦ ਛੁੱਟੀ ਕਰਵਾ ਦਿੰਦੀ, ਅਤੇ ਹੁਣ ਤਾਂ ਚਲੋ ਇਗਜ਼ਾਮ ਆ ਅਤੇ ਜਾਣਾ ਹੀ ਪੈਣਾ ਵਾ। ਅਤੇ ਚਾਦਰ ਮੈਂ ਰਾਤੀ ਚੇਂਜ ਕੀਤੀ ਸੀ ਇਹਦੀ, ਅਤੇ ਮੈਂ ਕਿਹਾ ਚੱਲ ਅੱਜ ਸਾਫ਼ ਜਿਹੀ ਲੱਗਣ ਡਈ ਆ, ਵਧੀਆ ਲੱਗਣ ਡਿਆ ਕਲਰ ਨਾ ਵਿਛਾਇਆ ਵੀ ਅਲੱਗ ਜਿਹਾ ਕਲਰ ਅਤੇ ਸੋਹਣੀ ਲੱਗਣ ਡਈ ਅਤੇ ਮੈਂ ਰਹਿਣ ਦਿੱਤੀ। ਚੱਲ ਨਮਿਸ਼ ਨੂੰ ਕਰਦੇ ਹਾਂ ਹੁਣ ਰੈਡੀ, ਅਤੇ ਹੋ ਚੁੱਕਿਆ ਸੀ ਰੈਡੀ ਨਮਿਸ਼। ਅਤੇ ਸ ਇਹਨੂੰ ਹੁੰਦਾ ਕਿ ਸਵੇਰੇ ਸਵੇਰੇ ਮੈਂ ਫੋਨ ਵੇਖ ਲਾਂ ਬਸ ਨਾ, ਮੈਨੂੰ ਮੈਂ ਨਹਾ ਧੋ ਲਿਆ, ਫਰੈਸ਼ ਹੋ ਗਿਆ, ਹੁਣ ਮੈਂ ਫੋਨ ਵੇਖ ਲਾਂ। ਅਤੇ ਇੱਥੇ ਇਹਨੂੰ ਰੈਡੀ ਕਰਨ ਤੋਂ ਬਾਅਦ ਮੈਂ ਵੀ ਜਿਹੜਾ ਉਹ ਨਹਾ ਧੋ ਲਿਆ ਸੀ, ਟਾਈਮ ਨਾਲ ਆਪਾਂ ਫਰੀ ਹੋ ਜਾਂਦੇ ਹਾਂ। ਅਤੇ ਮੈਂ ਜਿਹੜਾ ਸੀ ਉਹ ਸਿਰ ਕੱਲ੍ਹ ਜਿਹੜਾ ਮੈਂ ਓਇਲ ਲਗਾਇਆ ਸੀ ਸਿਰ ਨੂੰ, ਅਤੇ ਫਿਰ ਮੈਂ ਓਇਲ ਜਿਹੜਾ ਸੀ ਉਹ ਸਿਰ ਧੋਣਾ ਪਿਆ। ਅਤੇ ਥੋੜ੍ਹਾ ਜਿਹਾ ਮੇਕਅਪ ਕਰਾਂਗੇ, ਮਤਲਬ ਬਿਲਕੁਲ ਲਾਈਟ ਜਿਹਾ, ਜਿੰਨਾ ਕੁ ਦਿਲ ਕਰਦਾ ਉਨਾ ਕੁ ਮੈਂ ਕਰਦੀ ਹਾਂ। ਪਹਿਲਾਂ ਪਹਿਲਾਂ ਹੁੰਦਾ ਸੀ ਨਾ, ਬੜਾ ਕਰੇਜ਼ ਹੁੰਦਾ ਸੀ ਮੇਕਅਪ ਕਰਨ ਦਾ, ਇਹ ਵੀ ਲਾ ਲਈਏ, ਇਹ ਵੀ ਲਾ ਲਈਏ, ਮਤਲਬ ਸਮਾਨ ਤਾਂ ਸਾਰਾ ਚਲੋ ਹੈਗਾ ਵਾ, ਬਟ ਦਿਲ ਨਹੀਂ ਕਰਦਾ ਹੁਣ ਲਗਾਉਣ 'ਤੇ। ਅਤੇ ਥੋੜ੍ਹਾ ਬਹੁਤਾ ਜਿੰਨਾ ਕੁ ਹੁੰਦਾ ਨਾ ਉਨਾ ਕੁ ਮੈਂ, ਜਿੰਨਾ ਮੇਰਾ ਦਿਲ ਕਰਦਾ ਉਨਾ ਕੁ ਮੈਂ ਕਰ ਲੈਂਦੀ ਮੇਕਅਪ। ਅਤੇ ਥੋੜ੍ਹਾ ਜਿਹਾ ਕਰਨ ਤੋਂ ਬਾਅਦ ਮੈਂ ਪਹਿਲਾਂ ਪਾਠ ਕਰ ਲੈਂਦੀ ਹਾਂ। ਮੇਕਅਪ ਕਰਨ ਤੋਂ ਬਾਅਦ, ਨਹਾਉਣ ਨਹਾਉਣ ਤੋਂ ਬਾਅਦ ਸਿੱਧਾ ਮੈਂ ਜਿਹੜਾ ਆਣ ਕੇ ਪਾਠ ਕਰਦੀ ਹਾਂ, ਫਿਰ ਮੈਂ ਥੋੜ੍ਹਾ ਜਿਹਾ ਰੈਡੀ ਹੁੰਦੀ ਹਾਂ। ਅਤੇ ਲਿਪਸਟਿਕ ਮੈਂ ਬਹੁਤ ਰੀਅਰ ਲਗਾਉਂਦੀ ਹਾਂ, ਜਿਹੜੀ ਮੈਨੂੰ ਚੰਗੀ ਲੱਗਦੀ ਨਾ, ਮੈਂ ਬਹੁਤ ਰੀਅਰ ਲਗਾਉਂਦੀ, ਨਹੀਂ ਤਾਂ ਮੈਂ ਲਿਪ ਬਾਮ ਉਹ ਜਿਹੜੀ ਸਾਹਮਣੇ ਪਈ ਨਾ ਬਾਇਓਟਿਕ ਦੀ, ਮੈਂ ਉਹੀ ਯੂਜ਼ ਕਰਦੀ ਹਾਂ। ਅਤੇ ਗਰਮੀਆਂ ਸਰਦੀਆਂ ਉਹ ਦੋਨੋਂ ਸੀਜ਼ਨ 'ਚ ਵਰਕ ਕਰਦੀ ਆ ਅਤੇ ਵਧੀਆ ਲੱਗਦੀ ਆ ਉਹ ਵੀ। ਅਤੇ ਇੱਥੇ ਆਪਾਂ ਆ ਗਏ, ਹੋ ਗਏ ਹਾਂ ਫਰੀ। ਮੈਂ ਵਾਲ ਵਗੈਰਾ ਝਾੜ ਲਏ ਅਤੇ ਮੈਂ ਕਿਹਾ ਚਲੋ ਹੁਣ ਨਾ ਡਸਟਿੰਗ ਕਰ ਦਿੰਦੇ ਹਾਂ। ਡਸਟਿੰਗ ਰਹਿ ਗਈ ਸੀ, ਸਫਾਈ ਵਗੈਰਾ ਹੋ ਚੁੱਕੀ। ਅਤੇ।
ਚਾਦਰ ਸੈੱਟ ਕਰਦਿਆਂ ਕਰਦਿਆਂ ਨਾ ਇੱਕ ਨੇਲ ਜਿਹੜੇ ਵਧੇ ਹੁੰਦੇ ਨਾ, ਉਹ ਬੜੇ ਦਿੱਕਤ ਕਰਦੇ, ਉਹ ਵਿੱਚ ਫਸ ਜਾਂਦੇ ਆ ਅਤੇ ਉਹ ਟੁੱਟਣ ਦਾ ਬੜਾ ਡਰ ਰਹਿੰਦਾ ਵਾ। ਮੈਂ ਨੇਲ ਬਹੁਤ ਮੁਸ਼ਕਲ ਨਾਲ ਵਧਣ ਦੇ ਮੇਰੇ, ਬਹੁਤ ਵਧੀਆ ਗਰੋਥ ਹੁੰਦੀ ਪਈ ਨੇਲਸ ਦੀ। ਅਤੇ ਲੇਡੀਜ਼ ਨੂੰ ਹੁੰਦਾ ਨਾ ਥੋੜ੍ਹਾ ਕਰੇਜ਼ ਹੁੰਦਾ ਨੇਲ ਵਧਾਉਣ ਦਾ। ਅਤੇ ਆਪਣਾ ਛੋਟਾ ਜਿਹਾ ਵਲੋਗ ਤੁਹਾਨੂੰ ਸ਼ੇਅਰ ਕੀਤਾ ਵਾ ਅਤੇ ਤੁਹਾਨੂੰ I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ। Bye bye.